ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਗਹਿਰੀ ਮੰਡੀ ਦੇ ਵਿੱਚ ਉਹ ਸੜਕ ਮਹਿਕਮੇ ਨੇ ਪਟਾਈ ਕੀਤੀ ਸੀ ਤੇ ਉਹਦੇ ਵਿੱਚ ਕੁਝ ਦਿਨ ਪਹਿਲਾਂ ਵੀ ਕੰਮ ਵਧੀਆ ਕਰਿਓ ਤੇ ਤਰੀਕੇ ਨਾਲ ਕਰਿਓ, ਤੇ ਵਧੀਆ ਕਰਨ ਦਾ ਵੀ ਇਹ ਹੈ ਆਪ ਦੇ ਸਾਹਮਣੇ ਕਿ ਨਾਲੀਆਂ ਦਾ ਪਾਣੀ ਨਿਕਲ ਕੇ ਜੋ ਵਿੱਚ ਆ ਰਿਹਾ ਬਾਹਰ ਸੜਕ ਦੇ ਉੱਤੇ, ਇਹਦੇ ਵਿੱਚ ਜਿਹੜੀ ਸੜਕ ਇਹਨਾਂ ਨੇ ਫੁੱਟ ਸਵਾ ਫੁੱਟ ਜਿਹੜੀ ਆ ਉਹ ਬਾਹਰ ਨੂੰ ਗਲਤ ਤਰੀਕੇ ਨਾਲ ਪੁੱਟੀ ਆ, ਜਿਹੜੀ ਕਿ ਨਜਾਇਜ਼ ਆ। ਇਹਦੇ ਨਾਲ ਨਜਾਇਜ਼ ਸਰਕਾਰ ਦਾ ਖਰਚਾ ਵੀ ਹੋਵੇਗਾ ਤੇ ਜਿਹੜੀ ਕਿ ਇਹਦੇ ਨਾਲ ਪੰਜ ਫੁੱਟ ਤੋਂ ਤਿੰਨ ਫੁੱਟ ਦੇ ਅੰਦਰ ਅੰਦਰ ਰਹਿਣੀ ਸੀ, ਉਹ ਮਤਲਬ ਸਹੀ ਤਰੀਕੇ ਦੇ ਨਾਲ ਪਟਾਈ ਨਹੀਂ ਕੀਤੀ, ਸਗੋਂ ਜ਼ਿਆਦਾ ਕਰ ਦਿੱਤੀ ਤੇ ਇਹਦੇ ਵਿੱਚ ਸਰਕਾਰ ਦੇ ਫੰਡਾਂ ਦਾ ਵੀ ਨੁਕਸਾਨ ਹੋਵੇਗਾ। ਸਾਰਾ ਦੇਖੋ, ਮੈਂ ਦੇਖਾਂਗਾ ਇਹ ਮਾਰਕੀਟ ਦੇ ਲਾਗੇ ਆਵਾਜਾਈ ਲੋਕਾਂ ਦੀ ਤੇ ਰਸਤੇ ਨਾਲ ਪਟਾਈ ਕਰਕੇ ਉੱਦਾਂ ਹੀ ਛੱਡ ਕੇ ਖੱਡਾ ਜਿਹਾ ਇੱਥੇ ਪਾਣੀ ਖਲੋਤਾ ਤੇ ਕੱਲ੍ਹ ਇਹਦੇ ਵਿੱਚ ਗੱਡੀ ਵੀ ਫਸ ਗਈ ਸੀ। ਤੇ ਆਹ ਹੈਗਾ ਬੈਂਕ ਤੇ ਬੈਂਕ ਦੇ ਨਾਲ ਆਹ ਸਾਰਾ ਦੇਖੋ ਕਿੱਦਾਂ ਸਾਰਾ ਨਾਲੀਆਂ ਦਾ ਪਾਣੀ ਇੱਥੇ ਬਾਹਰ ਆਉਂਦਾ, ਇੱਥੇ ਕਦੀ ਬਾਹਰ ਆਇਆ ਹੀ ਨਹੀਂ ਸੀ ਤੇ ਆਹ ਹਾਲਤ ਇਹ ਕਰਕੇ ਆ ਜਿਹੜਾ ਪੱਥਰ ਪਾਉਣ ਦਾ ਕੋਈ ਸਮਾਂ ਨਹੀਂ ਲੱਗਦਾ, ਪਰ ਇੱਥੋਂ ਦੇ ਜਿਹੜੇ ਅਧਿਕਾਰੀਆਂ ਤੇ ਗਾੜੀ ਕਰਿੰਦੇ ਜ਼ਿੰਮੇਵਾਰ ਨੇ, ਉਹ ਜਾਣ ਬੁੱਝ ਕੇ ਇੱਥੋਂ ਇਹ ਕੰਮ ਨੂੰ ਇਸ ਤਰ੍ਹਾਂ ਦਾ ਅਧੂਰਾ ਜਿਹਾ ਵਿੱਚ ਛੱਡ ਕੇ ਚਲੇ ਗਏ ਆ। ਤੇ ਇੱਕ ਜਿਹੜਾ ਇਹ ਨਜਾਇਜ਼ ਪੁੱਟ ਕੇ ਖਰਚਾ ਕਰਦੇ, ਉਹ ਠੇਕੇਦਾਰ ਦੀ ਅਣਗਹਿਲੀ ਦੇ ਕਾਰਨ ਕਰਕੇ ਉਹ ਇਹਦੇ ਵਿੱਚੋਂ ਕੱਟਿਆ ਜਾਣਾ ਚਾਹੀਦਾ, ਜਿਹੜਾ ਵਾਧੂ ਸੜਕ ਪੁੱਟ ਦਿੱਤੀ ਆ, ਜਿਹੜੀ ਕਿ ਨਾ ਪੁੱਟਣ ਵਾਲੀ ਸੀ। ਦੇ ਉੱਤੇ ਇਹ ਸੜਕ ਦਾ ਜਿਹੜਾ ਨਕਸ਼ਾ ਹੈਗਾ, ਇਹ ਇੱਥੋਂ ਤੱਕ ਬਣਦੀ ਇੰਨੀ ਸੜਕ ਇਹਨਾਂ ਨੇ। ਆਹ ਦੇਖੋ, ਇੱਥੋਂ ਆ ਉਹ ਸਿੱਧੀ ਆਉਂਦੀ ਆ ਤੇ ਆ ਇੱਥੋਂ ਲੈ ਕੇ ਇਹਨਾਂ ਨੇ ਨਜਾਇਜ਼ ਹੀ ਗਾੜੀ ਪਟਾਈ ਕੀਤੀ ਹੈ, ਫੁੱਟ ਸਵਾ ਫੁੱਟ ਦੀ। ਆ ਸਿੱਧਾ ਨਕਸ਼ਾ ਦੇਖਦਾ ਕਿੰਨੀ ਪਟਾਈ ਨਜਾਇਜ਼ ਕੀਤੀ ਆ। ਜੇਸੀਬੀ ਦਾ ਡਰਾਈਵਰ ਜਿਹੜਾ ਅਣਜਾਣ ਹੋਵੇਗਾ ਪੁੱਟਣ ਵਾਲਾ, ਜਾਂ ਇੱਥੇ ਜਿਹੜਾ ਜ਼ਿੰਮੇਵਾਰ ਕੰਮ ਕਰਾਉਂਦਾ ਸੀ ਉਹ ਅਣਜਾਣ ਹੈ, ਉਹਨੂੰ ਇੰਨੀ ਸਮਝ ਹੀ ਨਹੀਂ ਕਿ ਮੈਂ ਸੜਕ ਨਹੀਂ ਪੁੱਟਣੀ, ਸੜਕ ਤੋਂ ਬਾਹਰਲਾ ਹਿੱਸਾ ਪੁੱਟਣਾ ਜਿਹੜਾ ਜਿੱਥੇ ਟਾਇਲ ਲੱਗਣੀ ਸੀ ਉਹਦੇ ਉੱਤੇ। ਤੇ ਹੁਣ ਇਹ ਇਸ ਤਰ੍ਹਾਂ ਕਰਕੇ ਐਸਟੀਮੇਟ ਵੀ ਵਧਾ ਲਿਆ ਜਾਵੇਗਾ ਤੇ ਸਰਕਾਰ ਦੇ ਸਾਰਾ ਖਰਚਾ ਪਾ ਦਿੱਤਾ ਜਾਵੇਗਾ, ਕਿਉਂਕਿ ਇਹਨਾਂ ਨੇ ਅਣਗਹਿਲੀ ਠੇਕੇਦਾਰ ਦੀ ਹੈਗੀ ਆ, ਠੇਕੇਦਾਰ ਦੇ ਕਰਿੰਦੇ ਦੀ ਅਣਗਹਿਲੀ ਹੈਗੀ ਜਿਹੜਾ ਇਸ ਤਰ੍ਹਾਂ ਦੀ ਨਜਾਇਜ਼ ਪੁੱਟੀ ਆ। ਸੋ ਮੈਂ ਅਧਿਕਾਰੀਆਂ ਨੂੰ ਪੀ ਡਬਲਿਊ ਡੀ ਦੇ ਮ- ਆਪਣੇ ਜਿੰਨੇ ਵੀ ਐਕਸ਼ਨ ਐਸ ਡੀ ਓ ਸਾਹਿਬ ਆ, ਉਹ ਇਹਦੇ ਉੱਤੇ ਆ ਕੇ ਮੌਕਾ ਵੇਖਣ। ਜਿਹੜੇ ਨਜਾਇਜ਼ ਪੁੱਟੀ ਆ, ਇਹ ਵਾਧੂ ਖਰਚਾ ਜਿਹੜਾ ਠੇਕੇਦਾਰ ਕੋਲ ਕੱਟ ਲਿਆ ਜਾਵੇ।